ਜੋ ਵਿਵਾਦ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪਤਾਲ ਨਵਾਂ ਸ਼ਹਿਰ ਦੇ ਬੰਗਾ ਰੋਡ ਪਿੰਡ ਤਾਦੀਆਂ ਦਾ ਚੱਲ ਰਿਹਾ ਸੀ ਉਸ ਦੇ ਟਰਸਟ ਵਿੱਚ ਸੱਤ ਜਣੇ ਸੀ ਉਹਨਾਂ ਸਾਰਿਆਂ ਨੇ ਇਸਤਫੇ ਦਿੱਤੇ ਅਤੇ ਟਰਸਟ ਭੰਗ ਕੀਤਾ ਜਿਸ ਤੋਂ ਲੈ ਕੇ ਉਸ ਟਰਸਟ ਵਿੱਚ ਹੁਣ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਦੇ ਦਿੱਤੇ ਗਏ ਹਨ ਅਤੇ ਹੁਣ ਹਸਪਤਾਲ ਦੇ ਵਿੱਚ ਸੰਤ ਸਮਾਜ ਪੰਜਾਬ ਦੇ ਹੱਡਰੇਜ਼ ਹਸਪਤਾਲ ਦੇ ਟਰਸਟੀ ਹੋਣਗੇ ਅਤੇ ਡੇਰਾ ਸਚਖੰਡ ਬੱਲਾ ਦੇ ਸੰਤ ਨੂੰ ਵੀ ਲਿਆ ਜਾਵੇਗਾ ਤਤੀ ਜਨਵਰੀ ਦਿਨ ਮੰਗਲਵਾਰ ਸ਼ਾਮ 5 ਵਜੇ ਜਾਣਕਾਰੀ ਦਿੰਦੇ ਜਸਸੀ ਤਲੜ ਪੰਜਾਬ ਪ੍ਰਧਾਨ ਗੁਰ ਰਵਿਦਾਸ ਟਾਈਗਰ ਫੋਰਸ ਪੰਜਾਬ ਸਤਿਗੁਰੂ ਵਿਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਲ ਤੇ ਜੈ ਵਾਲਮੀਕੀ ਹਨ ਵਾਲਮੀਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਾਫੀ ਚਿਰ ਤੋਂ ਜਿਹੜਾ 11 ਤਰੀਕ ਤੋਂ 11 ਜਨਵਰੀ ਤੋਂ ਜਿਹੜਾ ਬਗਵਾਚ ਚੱਲ ਰਿਹਾ ਸੀ ਸ੍ਰੀ ਗੁਰੂ ਅਰਜਨ ਦੇਵ ਚੈਰੀਟੇਬਲ ਹਸਪੀਟਲ ਪਿੰਡ ਥਾਂਦੀਆ ਵਿੱਚ ਕਿਉਂਕਿ ਉਹ ਹਸਪੀਟਲ ਜਦੋਂ ਸੀਲ ਕੀਤਾ ਤੇ ਸਾਰੇ ਸਮੁੱਚੇ ਸਮਾਜ ਨੇ ਇਸ ਦਾ ਦੁੱਖ ਜਿਹੜਾ ਪ੍ਰਗਟਾਇਆ ਅਤੇ ਦੇਸ਼ਾਂ-ਵਿਦੇਸ਼ਾਂ ਤੋਂ ਵੀ ਕਾਫੀ ਜਣੇ ਦਾ ਜਿਹੜਾ ਫੋਨ ਆਇਆ ਸੀ ਸੋ ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਇਹ ਅਪੀਲ ਕੀਤੀ ਸੀ ਸਾਡੇ ਸ੍ਰੀ ਗੁਰੂ ਅਰਜਨ ਦੇਵ ਸਭ ਤੋਂ ਸੰਪਰਦ ਸੋਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਗੁਰਵੰਦਰਾਂ ਦੀ ਡੇਰਾ ਫਰਮਜਰਾ ਅਤੇ ਸਾਡੇ ਪਿਆਰਤੀ ਸਾਹਿਬ ਸੰਤ ਤਸਵਿੰਦਰ ਸਿੰਘ ਜੀ ਡਾਡੀਆਂ ਤੋ ਹੋਰ ਸਾਰੇ ਜਿਹੜੇ ਐਨਐਲਆਈ ਸਾਥੀ ਸਾਡੇ ਵੀ ਸਾਰੇ ਡੀਓ ਸਾਹਿਬ ਡਾਕਟਰ ਰਾਜਕੁਮਾਰ ਜੀ ਡਾਕਟਰ ਬੱਲ ਜੀ ਡਾਕਟਰ ਨਾਮਦੇਵ ਜੀ ਸਾਰੇ ਜਿਹੜੇ ਪਹੁੰਚੇ ਆ ਸੋ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਵੀ ਜਿਹੜਾ ਪਿੱਛੇ ਜੋ ਵੀ ਹੋਇਆ ਉਹਨੂੰ ਆਪਾਂ ਛੱਡ ਕੇ ਅਗਲਾ ਜਿਹੜਾ ਇੱਕ ਨਵਾਂ ਵਿਸਤਾਰ ਕਰੀਏ ਹਸਪੀਟਲ ਵਧੀਆ ਢੰਗਾਂ ਚ ਚਲਾਈਏ ਕਿਉਂਕਿ ਸੰਗਤਾਂ ਇਹ ਚਾਹੁੰਦੀਆਂ ਵੀ ਜਿਹੜਾ ਸਹਾਗਤਾ ਹੋਵੇ ਆ ਹਰ ਮਹੀਨੇ ਜਿਹੜਾ ਆਨਲਾਈਨ ਹੋਵੇ ਇੱਕ ਜਿਹੜਾ YouTube ਦੇ ਉੱਪਰ ਚੈਨਲ ਬਣਾਵਾਂਗੇ ਦਾ ਸਾਰਾ ਦੱਸਿਆ ਜਾਊਗਾ ਤੇ ਇੱਕ ਵੀਬਸਾਈਟ ਜਿਹੜੀ ਆ ਸ੍ਰੀ ਗੁਰੂ ਵਿਦਾਸ ਮਹਾਰਾਜ ਦੀ ਵੀਬਸਾਈਟ ਬਣਾਈ ਜਾਊਗੀ ਜਿਸ ਵਿੱਚ ਹਰ ਮਹੀਨੇ ਜਿਹੜਾ ਸਹਾਗਤਾਬ ਜੋ ਲੈਣ ਦੇਣ ਆ ਜੋ ਆਇਆ ਜੋ ਗਿਆ ਉਹ ਸਾਰਾ ਆਨਲਾਈਨ ਜਿੰਨੇ ਵੀ ਦਾਨੀ ਸੱਜਣੇ ਆ ਜਿੱਦਾਂ ਮਹਾਰਾਜ ਜੀ ਨੇ ਬੇਨਤੀ ਕੀਤੀ ਆ ਵੀ ਇਹ ਫੈਸਲਾ ਹੋਇਆ ਵੀ ਜਿਹੜਾ ਐਗਰੀਮੈਂਟ ਹੈ ਤੁਹਾਡੇ ਸਾਹਮਣੇ ਕਾਪੀ ਜਿਹੜੀ ਆਪਣੇ ਕੋਲ ਆ ਜਿਸ ਵਿੱਚ ਇਹਨਾਂ ਨੇ ਸਾਰਿਆਂ ਨੇ ਡਿਜ਼ਾਈਨ ਦੇ ਕੇ ਆਪਣੇ ਤ੍ਰਸਤੀਆਂ ਨੇ ਤੇ ਸ਼੍ਰੀ ਗੁਰੂਵਰਦਾਸ ਸਾਧੂ ਸੰਪਦਾ ਸੁਸਾਇਟੀ ਦੇ ਜਿਹੜੇ ਅਧੀਨ ਕਰਤਾ ਵੀ ਇਹ ਟਰਸ ਜਿਹੜਾ ਹੁਣ ਮਹਾਰਾਜ ਦੀ ਦੇਖਰੇ ਚੱਲਿਆ ਜਾਊਗਾ ਅਤੇ ਬਾਕੀ ਵੀ ਜਿਹੜੇ ਮਹਾਪੁਰਸ਼ ਸੰਸਮਾਜ ਆ ਜਦੋਂ ਟਰਸ ਬਣਾਵਾਂਗੇ ਮਹਾਰਾਜ ਵੀ ਹੈਗੇ ਆ ਹੋਰ ਮਹਾਪੁਰਸ਼ਾਂ ਨਾਲ ਲੈ ਕੇ ਇੱਕ ਵਧੀਆ ਢੰਗ ਨਾਲ ਜਿਹੜਾ ਟਰਸ ਬਣ ਸਕੇ ਤਾਂ ਜੋ ਐਨ ਆਰ ਆਈ ਸਾਥੀ ਜਿਹੜੇ ਆ ਉਹ ਵੀ ਉਸ ਕਮੇਟੀ ਦੇ ਵਿੱਚ ਲੈ ਜਾਵਾਂਗੇ ਅਤੇ ਛੇਤੀ ਹੀ ਜਿਹੜਾ ਇੱਕ ਖਾਤਾ ਆ ਅਕਾਊਂਟ ਨੰਬਰ ਜਨਤਕ ਜਿਹੜਾ ਕੀਤਾ ਜਾਊਗਾ ਤਾਂ ਜੋ ਹਰ ਬੰਦਾ ਉਸ ਅਕਾਊਂਟ ਵਿੱਚ ਪੈਸੇ ਪਾਵੇ ਅਤੇ ਹਰ ਇੱਕ ਬੰਦੇ ਦਾ ਨਾਮ ਜਿਹੜਾ ਹੈ ਉਹ ਜਨਤਕ ਕੀਤਾ ਜਾਊਗਾ ਚਾਹੇ ਕਿਸ ਨੇ 5 ਦਿੱਤਾ ਜਿਸ ਨੇ 10 ਦਿੱਤਾ ਕਿਸੇ ਨੇ ਕੁਝ ਵੀ ਦਿੱਤਾ ਸੋ ਆਪਾਂ ਸਾਰਿਆਂ ਨੂੰ ਫੀਲ ਕਰਦੇ ਆਂ ਵੀ ਅੱਗੇ ਤੋਂ ਜਦੋਂ ਕਿ ਬਵਾਦ ਪੈਂਦਾ ਤੇ ਆਪਣਾ ਸਮੁੱਚਾ ਸਮਾਜ ਜਿੱਦਾਂ ਰਲ ਮਿਲ ਕੇ ਕਿਉਂਕਿ ਆਪਣੇ ਗੁਰੂਆਂ ਦੀ ਗੱਲ ਆ ਤੇ ਆਪਾਂ ਗੁਰੂਆਂ ਦੇ ਨਿਸ਼ਾਨ ਦੇ ਚੱਲਣਾ ਉਹਨਾਂ ਦੇ ਪੂਨਿਆਂ ਤੇ ਆਪਣੇ ਗੁਰੂ ਦਾ ਨਾਮ ਜਿਹੜਾ ਬਦਨਾਮ ਕਿਉਂਕਿ ਉਹਨਾਂ ਨੇ ਸਾਨੂੰ ਇਹਨਾਂ ਦੇ ਘਰ ਲੈ ਕੇ ਦਿੱਤੇ ਆ ਤੇ ਅੱਜ ਸਾਡਾ ਇਹ ਫਰਜ ਬੰਦਾ ਵੀ ਅਸੀਂ ਆਪਣੇ ਗੁਰੂਆਂ ਦੀ ਜਿਹੜੀ ਬੇਅਦਵੀ ਹੈ ਨਾ ਹੋ ਸਕੇ ਸੋ ਬੈਂਕ ਦੇ ਉੱਪਰ ਜਿਹੜਾ ਐਕਸ਼ਨ ਆ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਉਹ ਵੀ ਆਪਾਂ ਐਕਸ਼ਨ ਚਾਹਦੇ ਤਨਾ ਤੱਕ ਲਾਵਾਂਗੇ ਸੋ ਅੱਜ ਜਿਹੜਾ ਸਾਰਿਆਂ ਨੂੰ ਅਪੀਲ ਆ ਵੀ ਸਾਡਾ ਜਿਹੜਾ ਆਪਣੀ ਫੈਦਰਾ ਜਿਹੜਾ ਉਹ ਹੋ ਗਿਆ ਆ ਹੁਣ ਆਪਾਂ ਖਾਤਾ ਜਿਹੜਾ ਜਨਤਾ ਕਰਨਾ ਸੋ ਸਾਰੇ ਮਹਾਪੁਰਸ਼ਾਂ ਨੂੰ ਐਨਆਰਏ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਦੋਂ ਮਹਾਰਾਜ ਆਪਣਾ ਕਾਊਂਟਰ ਨੰਬਰ ਦੱਸੂਗੇ ਉਸੇ ਖਾਤੇ ਵਿੱਚ ਪਾਉਣਾ ਕਿਸੇ ਨੂੰ ਪਰਸਨਲ ਆਪਾਂ ਕਿਸੇ ਦੇ ਨਿੱਜੀ ਖਾਤੇ ਵਿੱਚ ਨਾ ਦੀਏ ਜਿਹੜਾ ਅਕਾਊਂਟ ਹੋਊਗਾ ਉਸ ਅਕਾਊਂਟ ਵਿੱਚ ਹੀ ਆਪਾਂ ਪੈਸੇ ਦੀ ਆਜੋ ਸਾਰਿਆਂ ਦਾ ਹਿਸਾਬ ਦਿੱਤਾ ਜਾਵੇ ਤੁਹਾਡੇ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਬਾਦ